ਘੱਟ ਰੁਪਈਆਂ 'ਚ ਘੋੜੀ ਬਣ ਜੂ। ਆਹ ਘੋੜੀ ਤੇ ਜਿਹੜੇ ਸੱਜਣ ਫੋਨ ਕਰਦੇ ਹੁੰਦੇ ਨੇ ਵੀ ਸਾਨੂੰ ਅਸੀਂ ਥੋੜ੍ਹੇ ਰੁਪਈਏ ਲਾਉਣੇ ਆ ਬਾਈ, ਸਾਨੂੰ ਕੋਈ ਭਾਅ 'ਚ ਘੋੜੀ ਮਿਲ ਜੇ, ਤੁਹਾਨੂੰ ਕਾਲੀ ਘੋੜੀ ਦਿਖਾਉਣ ਲੱਗਿਆ। ਦੋ ਪੈਰ ਚਿੱਟੇ ਆ, ਅੰਗਾਂ ਪੈਰਾਂ ਦੀ ਬਿਲਕੁਲ ਸਾਫ਼ ਸੁਥਰੀ ਆ। ਜਿਹੜਾ ਕੋਈ ਸੱਜਣ ਕਿਸੇ ਨੇ ਸ਼ੌਂਕ ਵਜੋਂ ਲੈਣੀ ਆ, ਇਹ ਮੇਟ ਵੀ ਕਰਾਈ ਹੋਈ ਆ। ਇਹ ਨੁਕਰੇ ਘੋੜੇ ਤੋਂ ਬਾਈ ਨੇ ਮੇਟ ਕਰਾਈ ਆ ਵਸ਼ੀ ਘੋੜੀ ਆ ਜਿਹੜੀ ਇਹ। ਤੇ ਕੰਨ ਕਨੌਤੀ ਦੀ ਸਾਫ਼ ਆ ਤੇ ਅੰਗਾਂ ਪੈਰਾਂ ਦੀ ਬਿਲਕੁਲ ਸਾਫ਼ ਆ, ਭੌਰੀਆਂ ਦੀ ਸਾਫ਼ ਆ ਮਿੱਤਰੋ ਇਹ। ਤੇ ਜੇ ਕੋਈ ਮਿੱਤਰ ਪਿਆਰੇ ਦੇ ਫਿੱਟ ਆਉਂਦੀ ਆ ਨਾ ਇਹ ਘੋੜੀ, ਤਾਂ ਇਸ ਘੋੜੀ ਲਈ ਫੋਨ ਕਰ ਲਿਓ। ਜਾਣਕਾਰੀ ਹੈ ਜਿਹੜੀ ਆਪਾਂ ਤੁਹਾਨੂੰ ਦਿੰਨੇ ਆ, ਵੀਡੀਓ 'ਚ ਐਂਡ ਤੱਕ ਬਣੇ ਰਹੋ। ਦੋ ਪੈਰ ਚਿੱਟੇ ਆ ਦੋਸਤੋ ਮਗਰਲੇ ਤੇ ਬਾਕੀ ਸਾਰੀ ਬਲੈਕ ਆ ਘੋੜੀ ਤੇ ਕੰਨ ਕਨੌਤੀ ਦੀ ਸਾਫ਼ ਆ, ਸੋਹਣੀ ਆ। ਆ ਤੁਸੀਂ ਅੱਗੇ ਵੀਡੀਓ ਦੇ ਵਿੱਚ ਕੰਨ ਕਨੌਤੀ ਚੈੱਕ ਕਰ ਲਿਓ ਘੋੜੀ ਦੀ। ਇਹਦੀ ਉਮਰ ਆ ਸੱਤ ਕੁ ਸਾਲ ਉਮਰ ਆ, ਬਾਲ ਭੌਰੀਆਂ ਦੀ ਸਾਫ਼ ਆ। ਅਠਵੰਜਾ ਇੰਚ ਬਾਈ ਕਹਿੰਦੇ ਇਹਦੀ, ਮਾਲਕ ਵੀਰ ਕਹਿੰਦੇ ਹਾਈਟ ਆ ਘੋੜੀ ਦੀ। ਤੇ ਬਠਿੰਡਾ ਜ਼ਿਲ੍ਹਾ ਪੈਂਦਾ ਬਾਈਆਂ ਨੂੰ। ਤੇ ਬਾਕੀ ਬਾਈ ਦਾ ਨੰਬਰ ਆਪਾਂ ਸਕਰੀਨ ਤੇ ਦੇਤਾ। ਇਹ ਮਿੱਤਰੋ ਨੁਕਰੇ ਘੋੜੇ ਤੋਂ ਮੇਟ ਕਰਾਈ ਹੋਈ ਆ, ਦਸ ਬਾਰਾਂ ਦਿਨ ਹੋ ਗਏ ਬਾਈ ਨੇ ਨੁਕਰੇ ਘੋੜੇ ਤੋਂ ਮੇਟ ਕਰਾਈ ਆ। ਆ ਤੁਹਾਨੂੰ ਆਪਾਂ ਫੋਟੋ ਵੀ ਦਿਖਾਉਂਦੇ ਆ ਘੋੜੇ ਦੀ ਨੁਕਰੇ ਦੀ। ਇਸ ਘੋੜੇ ਤੋਂ ਮੇਟ ਕਰਾਈ ਆ ਬਾਈ ਨੇ। ਤੇ ਬਾਕੀ ਜੇ ਕੋਈ ਹੋਰ ਜਾਣਕਾਰੀ ਲੈਣੀ ਆ, ਬਾਈ ਦਾ ਨੰਬਰ ਸਕਰੀਨ ਤੇ ਦੇਤਾ, ਬਠਿੰਡਾ ਜ਼ਿਲ੍ਹਾ ਪੈਂਦਾ ਬਾਈ ਨੂੰ। ਤੁਸੀਂ ਗੱਲਬਾਤ ਕਰ ਲਿਓ ਬਾਈ ਨਾਲ ਫੋਨ ਦੇ ਉੱਤੇ। ਜੇ ਕੋਈ ਹੋਰ ਜਾਣਕਾਰੀ ਲੈਣੀ ਆ, ਜਾ ਕੇ ਦੇਖ ਪਰਖ ਕੇ ਘੋੜੀ ਆ ਜਿਹੜੀ ਇਹ ਖਰੀਦ ਸਕਦੇ ਹੋ। ਵੀਡੀਓ ਨੂੰ ਸ਼ੇਅਰ ਕਰ ਦਿਓ ਦੋਸਤੋ, ਧੰਨਵਾਦ।